ਸਤਨਾਮ ਵਾਹਿਗੁਰੂ ਕਰਦਾ, ਭਵ ਸਾਗਰ ਚੋਂ ਤਰਦਾ ਜਾਵੇਗਾ। ਜੇ ਤੂੰ ਬੇਲੀਆ ਤਨ ਮਨ ਦੇਣਾ ਸੇਵਾ ਕਰਦਾ ਜਾਵੇਗਾ। ਸਤਨਾਮ ਵਾਹਿਗੁਰੂ ਕਰਦਾ, ਭਵ ਸਾਗਰ ਚੋਂ ਤਰਦਾ ਜਾਵੇਗਾ।
ਵਾਹਿਗੁਰੂ, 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 ਵਾਹਿਗੁਰੂ। ਬਾਬਾ ਜੀ, ਬਾਬਾ ਜੀ। ਗੁਰ ਮੇਰੇ ਜੀ ਜੰਤ ਤੇਰੇ ਤਾਰੇ, ਜੀ ਜੰਤ ਤੇਰੇ ਤਾਰੇ।
ਸਤਨਾਮ ਵਾਹਿਗੁਰੂ ਕਰਦਾ, ਭਵ ਸਾਗਰ ਚੋਂ ਤਰਦਾ ਜਾਵੇਗਾ। ਜੇ ਤੂੰ ਬੇਲੀਆ ਤਨ ਮਨ ਦੇਣਾ ਸੇਵਾ ਕਰਦਾ ਜਾਵੇਗਾ। ਸਤਨਾਮ ਵਾਹਿਗੁਰੂ ਕਰਦਾ, ਭਵ ਸਾਗਰ ਚੋਂ ਤਰਦਾ ਜਾਵੇਗਾ।
ਵਾਰਡ ਨੰਬਰ 22 ਤੋਂ ਅੱਜ ਗੁਰਦੁਆਰਾ ਕੁਟੀਆ ਸਾਹਿਬ ਤੋਂ 10ਵੇਂ ਪਾਤਸ਼ਾਹ ਦਾ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਨਗਰ ਕੀਰਤਨ ਸਜਾਇਆ ਗਿਆ ਤੇ ਮੈਂ ਸਾਰੀ ਸੰਗਤ ਨੂੰ ਆਪਣੇ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਸਾਰਿਆਂ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਆਪਦੇ ਚਰਨਾਂ ਨਾਲ ਜੋੜ ਕੇ ਰੱਖੇ, ਹਰੇਕ ਨੂੰ ਨਿਤਨੇਮ ਬਖਸ਼ੇ। ਸਤਨਾਮ ਸ੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਕਰਦੇ ਹਾਂ ਜੋ ਕਿ ਗੁਰਦੁਆਰਾ ਕੁਟੀਆ ਸਾਹਿਬ ਤੋਂ ਚੱਲ ਕੇ ਕਲੋਨੀ 'ਚ ਹੁੰਦਾ ਹੁੰਦਾ ਸੈਕਟਰ 38 ਸੈਕਟਰ 'ਚ ਜਮਾਲਪੁਰ ਦੇ ਵਿੱਚ ਆਇਆ ਤੇ ਸੰਗਤਾਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਇਸ ਨੂੰ ਮਨਾਇਆ ਤੇ ਸਾਡੇ ਚੰਗੇ ਕਰਮ ਹਨ ਕਿਉਂਕਿ ਗੁਰੂ ਮਹਾਰਾਜ ਦੇ ਸਾਨੂੰ ਦਰਸ਼ਨ ਹੋਏ ਹਨ। ਹਾਂ, ਸਮੂਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਸਾਡੇ ਭੈਣ ਭਰਾਵਾਂ, ਸਮੂਹ ਸੰਗਤਾਂ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ।
ਹਾਂ ਜੀ, ਕੁਟੀਆ ਸਾਹਿਬ ਗੁਰਦੁਆਰੇ ਵੱਲੋਂ ਜਿਹੜੀ ਸੰਗਤ ਪਹੁੰਚੀ ਆ ਆਪਣੇ ਨਗਰ ਕੀਰਤਨ ਲੈ ਕੇ, ਉਹਨਾਂ ਨੂੰ ਬਹੁਤ ਬਹੁਤ ਅਸੀਂ ਵਧਾਈ ਦਿੰਦੇ ਹਾਂ ਤੇ ਜਿਹੜੀ ਸੰਗਤ ਨੇ ਸੇਵਾ ਕਰੀ ਆ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਅੱਜ ਸੈਕਟਰ 38 ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਦੇ ਗੁਰਪੁਰਬ ਦੇ ਵਿੱਚ ਅੱਜ ਜੋ ਵੀ ਸਾਰੀ ਸੰਗਤ ਆਈ ਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ। ਸਾਰੀ ਸੰਗਤ ਸੈਕਟਰ 38 ਤੇ ਹੋਰ ਵੀ ਮਿਲ ਕੇ ਗੁਰੂ ਕੁਟੀਆ ਸਾਹਿਬ ਗੁਰਦੁਆਰੇ ਦੇ ਮਿਲ ਕੇ ਅੱਜ ਨਗਰ ਕੀਰਤਨ ਕੱਢਿਆ। ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ।